ਜੀ ਅੱਜ ਤੁਹਾਨੂੰ ਦਿਖਾਉਂਦੇ ਆ ਵਾਲਮਾਰਟ। ਆ ਦੇਖੋ ਸੇਬ, ਚਮਕ ਦਮਕ ਦੇਖੋ ਸੇਬਾਂ ਦੀ, ਠੀਕ ਹੈ। ਦੂਜਾ ਦੇਖੋ ਇਹਦਾ, ਇਹ ਹਰਾ ਸੇਬ ਹਰੇ ਰੰਗ ਦਾ। ਤੇ ਆ ਗਲਗਲ, ਸੰਤਰਾ, ਇਹ ਛੋਟੀਆਂ ਸੰਤਰੀਆਂ ਜਿਹੀਆਂ ਜਿਹੜੀਆਂ ਹੁੰਦੀਆਂ। ਆ ਸੇਬ ਦੇਖੋ, ਤੇ ਇਧਰਲੀ ਸਾਈਡ ਦੇਖੋ ਪਿਆਜ਼ ਦੇਖੋ ਸਾਈਜ਼, ਪਿਆਜ਼ ਦਾ ਸਾਈਜ਼ ਦੇਖੋ। ਇਧਰ ਲਾਲ ਪਿਆਜ਼ ਦੇਖੋ, ਐਡਾ ਐਡਾ ਸਾਈਜ਼, ਅੱਧ ਅੱਧੇ ਕਿਲੋ ਦਾ। ਲਸਣ ਦੀ ਦੇਖੋ ਕਿੱਦਾਂ ਟੌਰ ਬਣਾਈ ਹੋਆ ਆਪਣੇ ਉੱਦਾਂ ਹੀ, ਉੱਪਰ ਲੈਮੀਨੇਸ਼ਨ ਕੀਤੀ ਹੋਆ। ਆ ਟਮਾਟਰ ਪੈਕ ਕੀਤੇ ਹੋ ਛੋਟੇ ਛੋਟੇ ਲਿਫਾਫਿਆਂ 'ਚ ਜਿੱਦਾਂ। ਆਹ ਦੇਖੋ, ਆਹ ਵੱਡਾ ਟਮਾਟਰ ਇੱਕ 'ਚ ਦੋ ਦੋ ਕੀਤੇ ਹੋਆ। ਆਹ ਪਤਾ ਨਹੀਂ ਕੀ ਆ ਇਹ, ਹੁਣ ਆਪਾਂ ਨੂੰ ਪਤਾ ਨਹੀਂ ਲੱਗਦਾ ਇਹਦਾ। ਆਹ ਕੇਲੇ ਦੇਖੋ, ਸਾਈਜ਼ ਦੇਖੋ ਕੇਲਿਆਂ ਦਾ ਸਾਈਜ਼। ਆਪਣੇ ਤਾਂ ਹੁੰਦਾ ਹੀ ਨਹੀਂ ਐਡੇ ਐਡੇ, ਮੈਂ ਤਾਂ ਦੇਖਿਆ ਹੀ ਨਹੀਂ। ਹਾਂ ਹਾਂ ਆਨਿਤ ਆਪਣੇ ਰੋਹਿਤ ਸਾਡਾ, ਕਿ ਅੱਜ ਆਏ ਹੋ ਅਸੀਂ ਸ਼ਾਪਿੰਗ ਕਰਨ। ਤੇ ਆਹ ਦੇਖੋ ਪੂਤਨਾ, ਪੂਤਨੇ ਦੇ ਬੂਟੇ, ਪੂਤਨੇ ਦੇ ਬੂਟੇ, ਪੂਤਨੇ ਦੀ ਵੀ ਇੰਨੀ ਟੌਰ ਬਣਾਈ ਹੋਆ। ਤੇ ਆਹ ਤੁਹਾਡੇ ਆ ਗਈਆਂ ਗਾਜਰਾਂ, ਛੋਟੀਆਂ ਛੋਟੀਆਂ ਗਾਜਰਾਂ। ਆਹ ਹੋ ਗਿਆ ਤੁਹਾਡਾ ਖੀਰਾ ਚਾਰ ਸੌ ਚੁਰੰਜਾ ਗ੍ਰਾਮ, ਚਾਰ ਸੌ ਚੁਰੰਜਾ ਗ੍ਰਾਮ, ਇੱਦਾਂ ਵੱਖ ਵੱਖ। ਤੇ ਆਹ ਦੇਖੋ ਇੱਧਰ ਸਾਰੀਆਂ ਸਬਜ਼ੀਆਂ। ਆਹ ਦੇਖੋ ਤਕਰੀਬਨ ਉਹੀ, ਆਹ ਪੱਤਾ ਗੋਭੀ, ਆਹ ਬਰੋਕਲੀ ਤੁਹਾਡੀ, ਠੀਕ। ਤੇ ਬਰੋਕਲੀ, ਇੱਧਰ ਗਾਜਰ, ਆਹ ਦੇਖੋ, ਇੱਦਾਂ ਬਣਾਈਆਂ। ਆਹ ਰੋਹਿਤ, ਕੀ ਆ? ਸ਼ਲਗਮ?
ਹਾਂ, ਹੈਗੇ ਆ ਰੈਡਿਸ਼ ਬੰਚ।
ਉਹ ਕੀ ਹੁੰਦਾ?
ਆ ਰੈਡੀ ਹੁੰਦੇ ਉਹ।
ਜਾਣੀ ਸ਼ਲਗਮ ਹੀ ਆ, ਲਾਲ ਸ਼ਲਗਮ, ਲਾਲ ਸ਼ਲਗਮ ਕਹਿ ਲਓ।
ਉਹ ਹੁੰਦੀ ਮੇਰੇ ਨਾਲ ਆਇਓ ਇੱਧਰ ਨੂੰ।
ਆਹ ਜਾਮਣੀ, ਪੱਤਾ ਗੋਭੀ।
ਉਹ ਆ ਜਾ, ਆ ਜਾਇਓ।
ਨਹੀਂ ਨਹੀਂ, ਆਹ ਵੱਡੀਆਂ, ਇਹ ਤਾਂ ਆਪਣੇ ਵੀ ਹੁੰਦੀਆਂ। ਹਾਂ ਹਾਂ ਤੇ ਆਹ ਬ੍ਰੈਡ ਵਗੈਰਾ ਸਾਰੇ। ਆਹ ਰੋਹਿਤ, ਕੀ ਆ?
ਹੈਂ?
ਕੀ ਚੀਜ਼ ਆ?
ਇਹ ਆ ਡੋਨਟ ਦੂਜੇ ਨਹੀਂ ਹੁੰਦੇ ਕਿੱਦਾਂ ਸਵੇਰ ਨੂੰ ਦੂਜੇ ਕੁੱਕੀ ਕੁੱਕੀ ਖਾਂਦੇ, ਬਿਸਕੁਟ ਵਗੈਰਾ ਗੋਰੇ ਇਹ ਖਾਂਦੇ, ਬ੍ਰੈਡ ਇਹ ਦੂਜੇ ਹੁੰਦੇ।
ਉਹ ਕੀ ਹੁੰਦਾ? ਹਾਂ, ਅੱਛਾ ਅੱਛਾ ਅੱਛਾ, ਜਾਣੀ ਖਾਣ, ਠੀਕ ਹੈ। ਬਾਕੀ ਹੈ ਜੂਸ ਵਗੈਰਾ, ਜੂਸ ਹੀ ਹੈ।
ਗਵਾਂ ਆ ਗਿਆ।
ਆ ਗਿਆ।
ਆ ਗਿਆ।
ਹਾਂ।
ਆ ਲੈ ਕੇ ਆਈ।
ਹਾਂ, ਅੱਛਾ, ਵਿੱਚ ਕੱਪੜੇ ਵੀ ਆ। ਆ ਦੇਖੋ, ਕੱਪੜਿਆਂ ਦਾ ਵੀ ਕੰਮ ਵਿੱਚ।
ਹੂੰ।
ਮਗੋਰੀਆਂ ਦੇਖੋ, ਇਹਨਾਂ ਨੇ ਕੱਪੜੇ ਨਹੀਂ ਪਾਉਣੇ ਹੁੰਦੇ, ਬਸ ਆਹੀ ਚੀਜ਼ ਸਾਰੀਆਂ ਦੇ ਉਹ ਵੀ ਜਾਂਦੀ ਹੈ। ਲਓ ਜੀ, ਹੋਰ
ਉਹ ਇਹ ਤਾਂ ਬਹੁਤ ਵੱਡੇ ਆ।
ਆ ਵੀ ਜੂਸ ਹੀ ਆ।
ਹਾਂ, ਲੈਣਾ।
ਇਹ ਟਮਾਟਰ ਦਾ
ਹਾਂ, ਟਮਾਟਰ ਦਾ।
ਕਾਕਟੇਲ, ਕਾਕਟੇਲ ਹੈ ਟਮਾਟਰ ਦੀ। ਬੁਝ ਹੁਣ ਲਿਆ ਤਾਂ ਸਮਾਨ ਥੋੜਾ ਹੀ ਆ, ਦੇਖਣ ਹੀ ਆਏ ਸੀ ਅੱਜ ਤੇ ਹੁਣ ਲੱਗੇ ਬਿੱਲ ਕਰਾਉਣ। ਆ ਦੇਖੋ, ਇੱਥੇ ਇਹ ਆ ਵੀ ਕੱਪੜਿਆਂ ਕੁੱਪੜਿਆਂ ਵੱਲ ਨਹੀਂ ਗੋਰੇ ਧਿਆਨ ਮਾਰਦੇ, ਕੱਛੇ ਪਏ ਤਾਂ ਕੱਛੇ ਹੀ ਸਹੀ। ਤੀਵੀਆਂ ਦਾ ਵੀ ਹਾਲ ਇਹੀ ਹੈ। ਇਹ ਕਲਚਰ ਜਿਹੜਾ ਸ਼ਰਮ ਇਹ ਆ ਇੰਡੀਆ ਵਾਲਿਆਂ ਕੋਲ ਹੀ ਆ। ਹੋਰ ਵੀ ਹੈਗੇ ਬਾਕੀ ਦੇਸ਼ਾਂ ਦੇ ਲੋਕ ਆਏ, ਮੁਸਲਮਾਨ ਵੀ ਹੈਗੇ ਆ, ਉਹ ਵੀ ਪਹਿਰਾਵੇ ਵੱਲ ਬਹੁਤ ਧਿਆਨ ਮਾਰਦੇ।